ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਤੇ ਇੱਕ ਮੇਰਾ ਭਰਾ ਆਪਣਾ ਪੇਜ ਹੈਗਾ Facebook ਤੇ ਪ੍ਰਦੀਪ ਡੇਅਰੀ ਫਾਰਮ ਸੁਖਾਨੰਦ ਦੇ ਨਾਂ ਤੇ, ਤੇ ਇਸ ਪੇਜ ਨੂੰ ਵੀ ਮੇਰਾ ਭਰਾ ਫੋਲੋ ਕਰੋ, ਇਸ ਤੇ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਤੇ ਬਈ ਅੱਜ ਅਸੀਂ ਆਪਾਂ ਆਏ ਹਾਂ ਪਿੰਡ ਸਰੀਏ ਵਾਲਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਲੱਗ ਜਾਂਦੀ ਹੈ ਰਾਮਪੁਰਾ ਫੂਲ। ਤੇ ਜੋ ਬਈ ਤੁਸੀਂ ਸਕਰੀਨ ਤੇ ਦੇਖ ਰਹੇ ਆ ਵੈੜ, ਇਹ ਬਾਈ ਨੇ ਅੱਜ ਵਿਕਾਊ ਕੀਤੀ ਸੀ। ਤੇ ਸੂਈ ਸਵਾਈ ਤਾਜੀ ਵੈੜ ਆ ਬਾਈ, ਤੇ ਜਰਸੀਆਂ 'ਚ ਆ ਜਾਂਦੀ ਹੈ ਵੈੜ। ਤੇ ਬਾਕੀ ਆਪਾਂ ਬਾਈ ਤੋਂ ਲੈ ਲੈਂਦੇ ਆ ਡਿਟੇਲ। ਆਇਓ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਠੀਕ ਹੈ। ਤੇ ਇਹ ਕੀ ਡਿਟੇਲ ਹੈ ਜੀ ਆਪਣੀ ਵੈੜ, ਕਿੰਨਵੇਂ ਸੂਏ ਸੂਈ ਹੈ ਇਹ?
ਇਹ ਦੂਜੇ ਸੂਏ ਸੂਈ ਆ।
ਠੀਕ ਹੈ ਜੀ।
ਪਹਿਲੇ ਸੂਏ ਨੇ ਦਿੱਤਾ ਜੀ 17 ਲੀਟਰ ਦੁੱਧ।
ਪਹਿਲੇ ਸੂਏ 17?
16 17 ਲੀਟਰ ਦਿੱਤਾ।
ਠੀਕ, ਘਰ ਦੀ ਹੋਈ ਆਪਣੀ?
ਹਾਂ, ਘਰ ਦੀ, ਘਰ ਦੀ।
ਠੀਕ ਹੈ ਜੀ।
ਵੀ ਹੁਣ ਇਹਨੂੰ ਸੂਈ ਨੂੰ 8-9 ਦਿਨ ਹੋ ਗਏ।
ਠੀਕ ਹੈ ਜੀ।
ਵੀ ਹਜੇ ਲੀਟਰ ਪਾਉਣ ਲੱਗੇ ਨਹੀਂ।
ਹਾਂਜੀ ਹਾਂਜੀ।
ਤੇ ਵੀ ਦੁੱਧ ਹੁਣ ਇਸ ਵਕਤ 13 ਲੀਟਰ ਹੈ।
13 ਲੀਟਰ ਤਿਆਰ ਹੈ ਜੀ ਇਸ ਵਕਤ?
13 ਲੀਟਰ ਤਿਆਰ ਹੈ।
ਠੀਕ ਹੈ। 13 ਲੀਟਰ ਬਈ ਦੁੱਧ ਇਸ ਵਕਤ ਤਿਆਰ ਹੈਗਾ। ਘਰ ਦੀ ਵਹਿੜ ਆ, ਕੋਈ ਵਪਾਰ ਲੈਣ ਦਾ ਬਈ ਕੰਮ ਨਹੀਂਗਾ। ਤੇ ਦੂਜੇ ਸੂਏ ਸੂਈ ਆ, ਪਹਿਲੇ ਸੂਏ ਕਿੰਨਾ ਦੁੱਧ ਸੀਗਾ ਜੀ?
ਇਹਨੇ ਦਿੱਤਾ 16 ਲੀਟਰ।
16 ਲੀਟਰ ਬਈ ਦੁੱਧ ਦਿੱਤਾ ਪਹਿਲੇ ਸੂਏ। ਹੁਣ ਦੂਜੇ ਸੂਏ ਸੂਈ ਆ, ਹਜੇ ਬਾਈ ਦੱਸਦਾ ਵੀ 10 11 ਦਿਨਾਂ ਦੀ ਸੂਈ ਹੋ ਗਏ। ਤੇ ਬਾਕੀ ਤੁਸੀਂ ਦੇਖ ਸਕਦੇ ਆ ਫੋੜ ਛਾਂ ਕੋਈ ਨਹੀਂ ਹਵਾਨੇ ਤੇ। ਥਾਂ ਲੈ ਚੁਆਈ ਚੂਈ ਦੀ ਪੋਲੀ
ਜਮਾਂ ਇੱਕੋ ਜਿਹੇ ਹੋਣਗੇ ਚਾਰੇ।
ਠੀਕ ਹੈ। ਬਾਕੀ ਵੀ ਸੂਏ ਸਵਾਏ ਪਸ਼ੂ ਦਾ ਕੋਈ ਸ਼ੱਕ ਨਹੀਂ ਰਹਿੰਦਾ, ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰ ਸਕਦੇ ਆ। ਮਾੜੀ ਤੋਰ ਕੇ ਦਿਖਾ ਦਿਓ ਜੀ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਨੇ ਆ। ਗਾਂਹ ਤੁਸੀਂ ਇਹਦੇ 'ਚ ਜਰਸੀ ਤੇ ਕੰਮ ਕਰਨਾ ਹੈ, ਜਰਸੀ ਤੇ ਵੀ ਕਰ ਸਕਦੇ ਆ।
ਦੁੱਧ ਵਧੀਆ ਸੰਘਣਾ ਗਾਰਾ ਵਰਗਾ।
ਠੀਕ ਹੈ ਜੀ। ਸਾਹੀਵਾਲ ਤੇ ਕੰਮ ਕਰਨਾ ਹੈ, ਸਾਹੀਵਾਲ ਤੇ ਵੀ ਆਪਣਾ ਇਹਦੇ ਤੇ ਕੰਮ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਆ। ਕਿੰਨੇ ਵਜੇ ਚਵਾਈ ਕਰਦੇ ਜੀ ਆਪਾਂ ਇਹਦੀ?
ਤੜਕੇ ਹੀ 6 ਵਜੇ ਕੀਤੀ ਹੈ, 6 6:30 ਵਜੇ।
ਠੀਕ ਹੈ। 6:30 ਵਜੇ ਚਵਾਈ ਕੀਤੀ ਆ, 12 ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਵੀ ਅੰਦਾਜ਼ਾ ਲਾ ਲਓ। ਬਾਕੀ ਹਜੇ ਇਹਨੇ ਪੀਕ ਲੈਵਲ ਤੇ ਆਉਣਾ ਆਪਦੇ, ਹਜੇ ਇਹਦਾ ਕਣ ਵਗੈਰਾ ਬਾਈਆਂ ਦਾ ਵੀ ਹਜੇ ਚੱਲਣ ਨਹੀਂ ਲੱਗਿਆ। ਤੇ ਹਵਾਨਾ ਫਿੱਟ ਜੇ ਹਵਾਨੇ ਦੇ ਕੋਈ ਬਈ ਐ ਨਹੀਂਗਾ ਵੀ ਲੌਂਕਮਾ ਜਾਂ ਹਵਾਨਾ। ਤੇ ਮੰਨ ਲਓ ਵੀ ਬਸ ਬਾਕੀ ਊਂ ਵੀ ਪਿੱਠ ਪੁੜੀ ਚੰਗੀ ਆ। ਤੇ ਊਂ ਵੀ ਐਂ ਬਈ ਭੱਜੂ ਨੱਠੂ ਜੇ ਨਹੀਂ ਕੀਤਾ, ਜਿਵੇਂ ਪਸ਼ੂ ਓਪਰਾ ਜਿਹਾ ਮੰਨਦਾ ਹੁੰਦਾ ਨਾ, ਉਵੇਂ ਨਹੀਂ ਕੀਤਾ ਸਾਨੂੰ ਦੇਖ ਕੇ। ਊਂ ਠੰਡੀ ਸੀਲ ਪੂਰੀ ਆ ਬਈ। ਤੇ ਚਾਰ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ ਹਵਾਨੇ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਤੁਸੀਂ ਦੇਖ ਸਕਦੇ ਆ। ਚਾਰ ਥਣ ਆ, ਨਿਖੜਵੇਂ ਥਣ ਆ ਵੀ ਚਾਰੇ। ਤੇ ਆਹ ਬੱਚਾ ਤੁਸੀਂ ਦੇਖ ਸਕਦੇ ਆ ਮਗਰ। ਤੇ ਕੀ ਡਿਮਾਂਡ ਡਮੂੰਡ ਕਰਦੇ ਜੀ ਆਪਾਂ ਇਹਦੀ?
ਇਹ ਮੁੱਲ ਭਾਵੇਂ ਕਰਾ ਲਓ 62,000 ਕਰਾ ਲਓ।
ਹਾਂਜੀ।
ਤੇ ਉਹ ਆਪਾਂ 58,000 ਦੀ ਦੇ ਦਾਂਗੇ।
58,000 ਦੀ।
ਹਾਂ, ਉਹ ਚ ਮਾਨਤਾਨ ਕਰ ਦਾਂਗੇ।
ਦੂਰੋਂ ਨੇੜੋਂ ਜਿਹੜਾ ਬੰਦਾ ਉਸ ਹਿਸਾਬ ਨਾਲ ਮਾਨਤਾਨ ਠੀਕ ਹੈ ਜੀ।
ਮਾਨਤਾਨ ਕਰ ਦਾਂਗੇ।
ਤੇ ਇੱਕ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ ਜੀ।
ਫੋਨ ਨੰਬਰ ਹੈ 95018 17878।
ਹਾਂਜੀ। ਠੀਕ ਹੈ ਜੀ।
ਤੇ ਆਪਣਾ ਘਰ ਆਪਣਾ?
ਘਰ ਆਪਣਾ ਸੁਖਨਾ ਦੀ ਸੜਕ ਤੇ ਰੋਡ ਤੇ ਹੀ ਹੈ।
ਠੀਕ ਹੈ, ਘਰ ਬਈ ਸੁਖਾਨੰਦ ਵਾਲੀ ਸੜਕ ਤੇ ਆ। ਤੇ ਬਾਕੀ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਜੇ ਸਾਥੋਂ ਕੋਈ ਦੱਸਣ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇਦਾਂ ਹੀ ਮੇਰਾ ਭਰਾ ਪਿਆਰ ਕਰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।